ਦੇ ਵਿੱਚ ਇੱਕ ਸੌਦਾਗਰ ਸਿੱਖ ਦਾ ਜਹਾਜ਼ ਰੁਕਿਆ ਸੀ ਤੇ ਸਤਿਗੁਰਾਂ ਨੇ ਕਿਰਪਾ ਕਰਕੇ ਉਹਦਾ ਜਿਹੜਾ ਜਹਾਜ਼ ਸੀ ਉਹ ਬੰਨੇ ਲਾ ਦਿੱਤਾ।
ਤੂੰ ਸੁਨ ਰਹੋ ਸੇਵਕਹੁ ਠਾਨੋ।
ਤੇ ਨਾਲ ਹੀ ਕਹਿਣ ਲੱਗਿਆ ਵੀ ਬਹੁਤਾ ਨਾ ਬੋਲ, ਤੂੰ ਨਿਮਰਤਾ ਵਿੱਚ ਰਹਿ ਕੇ ਗੁਰੂ ਦੀ ਸੇਵਾ ਕਰਦੀ ਰਹਿ।
ਨਹਿ ਉੱਚੈ ਮੁਖ ਬਕ ਬਖਾਨੋ।
ਕਹਿਣ ਲੱਗਿਆ ਵੀ ਆਪਣੀ ਰਸਨਾ ਤੋਂ ਕੋਈ ਉੱਚਾ ਸ਼ਬਦ ਨਹੀਂ ਕਹਿਣਾ।
ਤਬ ਸਤਿਗੁਰ ਹੋਏ ਸਾਵਧਾਨਾ।
ਕਵੀ ਜੀ ਕਹਿੰਦੇ, ਇੰਨੇ ਸਮੇਂ ਨੂੰ ਸਤਿਗੁਰੂ ਸਾਵਧਾਨ ਹੋ ਗਏ ਤੇ ਸਤਿਗੁਰੂ ਜੀ ਕਹਿਣ ਲੱਗੇ,
ਉਠ ਕਰ ਬੈਠਾ ਬਕ ਬਖਾਨਾ।
ਤੇ ਜਦੋਂ ਸਤਿਗੁਰੂ ਜੀ ਉੱਠੇ ਤੇ ਉੱਠਦਿਆਂ ਸਾਰ ਬਚਨ ਕੀਤਾ।
ਸਾਈਂ ਦਾਸ ਜੋ ਬਾਤ ਬਤਾਈ।
ਤੇ ਸਤਿਗੁਰੂ ਜੀ ਸਾਈਂ ਦਾਸ ਨੂੰ ਪੁੱਛਦੇ ਐ ਵੀ ਜਿਹੜੀ ਗੱਲ ਤੁਸਾਂ ਨੇ ਆਪਣੀ ਘਰ ਵਾਲੀ ਬੀਬੀ ਰਾਮੋ ਨੂੰ ਦੱਸੀ ਹੈ।
ਸਕਤ ਇਤੀ ਕਿਤ ਤੈ ਤੈ ਆਈ।
ਤੇ ਮਹਾਰਾਜ ਕਹਿੰਦੇ, ਭਾਈ ਤੇਰੇ ਕੋਲ ਇੰਨੀ ਸ਼ਕਤੀ ਕਿੱਥੋਂ ਆ ਗਈ, ਤੈਨੂੰ ਕਿੰਜ ਪਤਾ ਲੱਗ ਗਿਆ ਤੇ ਇੰਜ ਕਿਵੇਂ ਹੋਇਆ?
ਹਾਥ ਜੋਰ ਬੋਲਿਓ ਵੱਡ ਭਾਗੀ।
ਕਵੀ ਜੀ ਕਹਿੰਦੇ, ਸਾਈਂ ਦਾਸ ਵੱਡਿਆਂ ਭਾਗਾਂ ਵਾਲਾ ਸੀ। ਕਿਉਂ? ਕਿਉਂਕਿ ਇਹ ਗੁਰੂ ਦੇ ਚਰਨਾਂ ਵਿੱਚ ਰਹਿ ਕੇ ਗੁਰੂ ਦੀ ਸੇਵਾ ਵਿੱਚ ਜੁੜਿਆ ਸੀ। ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ, ਜੋ ਗੁਰ ਚਰਨੀ ਸਿੱਖ ਪੜਤਿਆਂ। ਤੇ ਵੱਡਿਆਂ ਭਾਗਾਂ ਵਾਲਾ ਸਾਈਂ ਦਾਸ ਹੱਥ ਜੋੜ ਕੇ ਨਿਮਰਤਾ ਨਾਲ ਕਹਿਣ ਲੱਗਾ।
ਤੁਮਰੀ ਸੇਵਾ ਮਹਿ ਮਤ ਭਾਗੀ।
ਕਹਿਣ ਲੱਗਿਆ, ਸੱਚੇ ਪਾਤਸ਼ਾਹ ਜੀ, ਤੁਹਾਡੀ ਸੇਵਾ ਵਿੱਚ ਮੇਰੀ ਸੁਰਤ ਲੱਗੀ ਹੋਈ ਸੀ। ਹੁਣ ਇੱਕ ਤੇ ਇਹ ਵੀ ਸਰੀਰ ਕਰਕੇ ਸੇਵਾ ਕਰਨੀ, ਸਰੀਰ ਕਰਕੇ ਬਾਣੀ ਪੜ੍ਹਨੀ, ਇੱਕ ਹੁੰਦਾ ਵੀ ਸੁਰਤ ਦਾ ਟਿਕਾ ਹੋ ਜਾਣਾ, ਕਿਉਂਕਿ ਅਸਲ ਵਿੱਚ ਇਹ ਖੇਡ ਹੀ ਸੁਰਤ ਤੇ ਸ਼ਬਦ ਦੀ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਤੇ ਮਹਾਰਾਜ, ਜਦੋਂ ਮੇਰੀ ਸੁਰਤੀ ਬਿਰਤੀ ਤੁਹਾਡੀ ਸੇਵਾ ਵਿੱਚ ਲੱਗੀ ਸੀ।
ਪਦ ਰਜ ਕੀ ਮੁਖ ਅੱਖ ਨ ਲਾਈ।
ਤੇ ਮਹਾਰਾਜ, ਜਦੋਂ ਮੈਂ ਆਪ ਜੀ ਦੇ ਚਰਨਾਂ ਦੀ ਧੂੜ ਨੂੰ ਮੱਥੇ ਲਾਇਆ।
ਸੀਤਾ ਪ੍ਰਸਾਦ ਆਪ ਕੋ ਖਾਈ।
ਤੇ ਮਹਾਰਾਜ, ਆਪ ਜੀ ਦਾ ਜਿਹੜਾ ਕਿਰਪਾ ਰੂਪੀ ਪ੍ਰਸਾਦ ਸੀ, ਉਹ ਮੈਂ ਛਕਣਾ ਕੀਤਾ।
ਕਰੈ ਪ੍ਰੇਮ ਸੋ ਇਤੀ ਜੋ ਸੇਵਾ।
ਤੇ ਨਾਲ ਹੀ ਕਹਿਣ ਲੱਗਿਆ ਵੀ ਜਿਹੜੇ ਪ੍ਰੇਮ ਦੇ ਨਾਲ ਗੁਰੂ ਦੀ ਸੇਵਾ ਕਰਦੇ, ਆਪਾਂ ਕੱਲ੍ਹ ਵੀ ਇਹ ਸ਼ਬਦ ਪੜ੍ਹਿਆ ਸੀ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਕਿਉਂਕਿ ਸੇਵਾ ਕਰਕੇ ਰਿੱਧੀਆਂ ਸਿੱਧੀਆਂ ਤਾਂ ਸਹਿਜੇ ਪ੍ਰਾਪਤ ਹੋ ਜਾਂਦੀ। ਨਵ ਨਿਧੀ 18 ਸਿੱਧੀਆਂ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਈ। ਬ੍ਰਹਮ ਬਿੰਦੈ ਤਿਸ ਦਾ ਬ੍ਰਹਮ ਤਰਹਿ, ਏਕ ਸ਼ਬਦ ਲਿਵ ਲਾਏ। ਜਿਸ ਸਿੱਖ ਦੀ ਸੁਰਤ ਗੁਰੂ ਦੇ ਸ਼ਬਦ ਵਿੱਚ ਟਿਕ ਜਾਂਦੀ ਹੈ ਤੇ ਮਹਾਰਾਜ ਕਹਿੰਦੇ ਰਿੱਧੀਆਂ ਸਿੱਧੀਆਂ ਤਾਂ ਉਹਦੇ ਪਿੱਛੇ ਪਿੱਛੇ ਫਿਰਦੀਆਂ, ਪਰ ਇਹ ਗੁਰਮਤਿ ਦਾ ਮਾਰਗ ਨਹੀਂ। ਰਿੱਧ ਸਿੱਧ ਅਵਰਾ ਸਾਦ, ਇਹ ਵੱਖਰਾ ਸਵਾਦ ਹੈ। ਗੁਰੂ ਕਾ ਸਿੱਖ ਕਦੇ ਰਿੱਧੀਆਂ ਸਿੱਧੀਆਂ ਵਿੱਚ ਨਹੀਂ ਪੈਂਦਾ। ਤੇ ਮਹਾਰਾਜ ਜਿਹੜੇ ਨਿਮਰਤਾ ਨਾਲ ਪ੍ਰੇਮ ਵਿੱਚ ਰਹਿ ਕੇ ਆਪ ਜੀ ਦੀ ਸੇਵਾ ਕਰਦੇ ਹਨ।
ਇਸ ਬਿਧ ਹੋਏ ਪ੍ਰਸੰਨ ਗੁਰਦੇਵਾ।
ਫਿਰ ਸਤਿਗੁਰੂ ਉਹਨਾਂ ਗੁਰਸਿੱਖਾਂ ਤੇ ਪ੍ਰਸੰਨਤਾ ਕਰਦੇ ਆ। ਕਿਹਨਾਂ ਤੇ? ਜਿਹੜੇ ਗੁਰੂ ਦੇ ਹੁਕਮ ਵਿੱਚ ਤੁਰ ਕੇ ਸੇਵਾ ਕਰਦੇ ਆ। ਤੁਸੀਂ ਅੱਜ ਵੇਖੋ, ਗੁਰੂ ਅੰਗਦ ਸਾਹਿਬ ਜੀ ਦਾ ਗੁਰਤਾ ਗੱਦੀ ਦਿਹਾੜਾ ਮਨਾਇਆ ਜਾ ਰਿਹਾ ਨਾ, ਪਰ ਇਹ ਦਾਤ ਕਿੱਥੋਂ ਪ੍ਰਾਪਤ ਹੋਈ? ਗੁਰੂ ਦੀ ਸੇਵਾ ਵਿੱਚੋਂ। ਪਏ ਕਬੂਲ ਖਸਮ ਨਾਲ। ਕਦੋਂ ਗੁਰੂ ਨਾਨਕ ਸਾਹਿਬ ਜੀ ਦੇ ਘਰ ਵਿੱਚ ਕਬੂਲ ਹੋਏ? ਭਾਈ ਲਹਿਣਾ ਜੀ ਕਦੋਂ ਗੁਰੂ ਅੰਗਦ ਬਣੇ? ਪਏ ਕਬੂਲ ਖਸਮ ਨਾਲ ਜਾਂ ਘਾਲ ਮਰਦੀ ਘਾਲੀ। ਜਦੋਂ ਭਾਈ ਲਹਿਣਾ ਜੀ ਨੇ ਗੁਰੂ ਦੇ ਹੁਕਮ ਵਿੱਚ ਰਹਿ ਕੇ ਮਰਦਾਂ ਵਾਲੀ ਕਰੜੀ ਘਾਲ ਘਾਲੀ, ਭਾਵ ਜਿਹੜੀ ਸੇਵਾ ਲਾਈ ਤੇ ਭਾਈ ਲਹਿਣਾ ਜੀ ਨੇ ਗੁਰੂ ਦੇ ਬਚਨਾਂ ਨੂੰ ਮੰਨ ਕੇ ਉਸ ਸੇਵਾ ਨੂੰ ਖਿੜੇ ਮੱਥੇ ਕੀਤਾ। ਸੇਵ ਕੀਤੀ ਸੰਤੋਖਈ, ਜਿਹਨੇ ਸੱਚੋ ਸੱਚ ਧਿਆਇਆ, ਉਹਨੇ ਮੰਦੇ ਪੈਰ ਨ ਰੱਖਿਓ, ਕਰ ਸੋ ਕਿਰਤ ਧਰਮ ਕਮਾਇਆ। ਕਿੰਨੀਆਂ ਸਾਖੀਆਂ ਆਉਂਦੀਆਂ ਸਤਿਗੁਰਾਂ ਦੇ ਜੀਵਨ ਵਿੱਚ। ਸਿੱਖ ਇਤਿਹਾਸ ਵਿੱਚ ਸਾਖੀ ਆਉਂਦੀ ਹੈ ਕਿ ਰਾਤ ਦਾ ਸਮਾਂ ਸੀ, ਅੱਧੀ ਰਾਤ ਨੂੰ ਬਹੁਤ ਜ਼ਿਆਦਾ ਜਦੋਂ ਤੇਜ਼ ਬਾਰਿਸ਼ ਪੈਣ ਲੱਗੀ। ਅਸੀਂ ਵੇਖਿਆ ਨਾ ਪਿਛਲੇ ਦਿਨਾਂ ਵਿੱਚ ਲਗਾਤਾਰ ਬਾਰਿਸ਼ ਪੈਣ ਦੇ ਨਾਲ ਕੱਚੇ ਘਰ ਤੇ ਡਿੱਗਣੇ ਸਨ, ਪੱਕੇ ਘਰ ਵੀ ਚੋਣ ਲੱਗ ਪਏ, ਕੋਠੀਆਂ ਵਿੱਚ ਤਰੇੜਾਂ ਤੱਕ ਆ ਗਈਆਂ, ਗਰੀਬਾਂ ਦੇ ਘਰ ਤੇ ਡਿੱਗਣੇ ਸੀ। ਚਲੋ ਚੰਗੀ ਗੱਲ ਹੈ, ਜਿਹੜੀਆਂ ਸਾਡੀਆਂ ਸੰਸਥਾਵਾਂ ਜਾਂ ਸਰਕਾਰਾਂ ਜਿੰਨਾ ਕੁ ਬਾਂਹ ਫੜ ਰਹੀਆਂ ਨੇ ਤੇ ਚੰਗੀ ਗੱਲ ਹੈ। ਤੇ ਜਦੋਂ ਰਾਤ ਨੂੰ ਬਹੁਤ ਜ਼ਿਆਦਾ ਬਾਰਿਸ਼ ਹੋਈ ਤਾਂ ਕਹਿੰਦੇ ਕਰਤਾਰਪੁਰ ਦੀ ਜਿਹੜੀ ਧਰਮਸ਼ਾਲਾ ਸੀ, ਉਹਦੀ ਕੰਧ ਡਿੱਗ ਗਈ। ਤੇ ਜਦੋਂ ਕੰਧ ਡਿੱਗੀ, ਹੁਣ ਸਤਿਗੁਰੂ ਜੀ ਤੇ ਪਰਖਣਾ ਚਾਹੁੰਦੇ ਆ ਨਾ। ਹੁਣ ਰਾਤ ਨੂੰ ਕੰਧ ਥੋੜ੍ਹੀ ਕੋਈ ਬਣਾਉਂਦਾ, ਜੇ ਸਾਡੇ ਘਰ ਦੀ ਕੰਧ ਡਿੱਗੇ ਆਪਾਂ ਸਵੇਰੇ ਧਿਆਨ ਕਰਾਂਗੇ ਨਾ, ਤੇ ਹੁਣ ਰਾਤ ਨੂੰ ਤੇ ਕੁਝ ਨਹੀਂ ਬਣਨ ਲੱਗਿਆ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਪਹਿਲਾਂ ਆਪਣੇ ਦੋਨੇ ਪੁੱਤਰਾਂ ਨੂੰ ਆਵਾਜ਼ ਮਾਰੀ। ਮੈਂ ਜਿਹੜੀ ਬੇਨਤੀ ਕਰਦਾ ਵੀ ਜਿਹੜੇ ਗੁਰੂ ਦੇ ਹੁਕਮ ਵਿੱਚ ਸੇਵਾ ਕਰਦੇ ਆ ਨਾ, ਤੇ ਉਹਨਾਂ ਨੂੰ ਗੁਰੂ ਦੇ ਦਰ ਤੋਂ ਬਹੁਤ ਵੱਡੀਆਂ ਦਾਤਾਂ ਪ੍ਰਾਪਤ ਹੁੰਦੀਆਂ, ਬਹੁਤ ਵੱਡੀਆਂ ਬਖਸ਼ਿਸ਼ਾਂ ਪ੍ਰਾਪਤ ਹੁੰਦੀਆਂ। ਤੇ ਗੁਰੂ ਨਾਨਕ ਸਾਹਿਬ ਜੀ ਨੇ ਅੱਧੀ ਰਾਤ ਦੇ ਸਮੇਂ ਆਪਣੇ ਪੁੱਤਰਾਂ ਨੂੰ ਉਠਾਇਆ। ਹੁਣ ਅੱਧੀ ਰਾਤ ਨੂੰ ਉੱਠਣੀ ਬਹੁਤ ਔਖਾ ਹੁੰਦਾ, ਸੱਚ ਜਾਣਿਓ। ਕਈ ਵਾਰ ਸਵੇਰੇ ਜਦੋਂ ਅਲਾਰਮ ਵੱਜਦਾ ਹੈ ਨਾ, ਤੇ ਬਹੁਤ ਔਖਾ ਲੱਗਦਾ ਵੀ ਹੁਣ ਉੱਠਣਾ ਪਏਗਾ। ਤੇ ਨੀਂਦ ਤੇ ਹਰ ਬੰਦੇ ਨੂੰ ਪਿਆਰੀ ਹੈ ਭਾਈ, ਤਾਂ ਹੀ ਤੇ ਕਹਿੰਦੇ ਵੀ ਅੰਮ੍ਰਿਤ ਵੇਲਾ ਸੰਭਾਲਣਾ ਇਹ ਗੁਰੂ ਦੀ ਕਿਰਪਾ ਨਾਲ ਹੀ ਹੋ ਸਕਦਾ ਹੈ, ਕਿਉਂਕਿ ਚੰਗਿਆਈ ਆਲਕ ਕਰੇ, ਬੁਰਿਆਈ ਹੋਏ ਸ਼ੇਰ। ਚੰਗੇ ਵੇਲੇ ਤੇ ਆਲਸ ਪੈਂਦੀ ਹੈ ਨਾ, ਚਲੋ। ਤੇ ਸਤਿਗੁਰਾਂ ਨੇ ਪਹਿਲਾਂ ਆਪਣੇ ਪੁੱਤਰਾਂ ਨੂੰ ਆਵਾਜ਼ ਮਾਰੀ ਤੇ ਆਵਾਜ਼ ਮਾਰ ਕੇ ਕਹਿਣ ਲੱਗੇ, ਪੁੱਤਰ, ਇਹ ਧਰਮਸ਼ਾਲਾ ਦੀ ਕੰਧ ਡਿੱਗੀ ਹੈ ਤੇ ਇਸ ਕੰਧ ਨੂੰ ਹੁਣੇ ਬਣਾਉਣਾ ਸ਼ੁਰੂ ਕਰੋ। ਹੁਣ ਕੁਦਰਤੀ ਗੱਲ ਹੈ, ਭਾਵੇਂ ਅਸੀਂ ਬਾਪੂ ਨੂੰ ਜਿੰਨਾ ਮਰਜ਼ੀ ਪਿਆਰ ਕਰਦੇ ਹੋਈਏ, ਜੇ ਰਾਤ ਦੇ ਸਮੇਂ ਕੋਈ ਬਾਪੂ ਇਦਾਂ ਦੀ ਗੱਲ ਕਵੇ, ਅਸੀਂ ਕਹਾਂਗੇ ਬਾਪੂ ਤੂੰ ਕਮਲਾ ਹੋ ਗਿਆ, ਦਿਨ ਹੀ ਚੜ੍ਹੇਗਾ ਤੇ ਰਾਤ ਨੂੰ ਕੰਧ ਕਿਵੇਂ ਬਣੇਗੀ? ਕਿਉਂਕਿ ਇੱਕ ਦੁਨਿਆਵੀ ਪਿਤਾ ਨੂੰ ਜੋ ਜਵਾਬ ਦੇਈਦਾ, ਤੇ ਉਹੀ ਜਵਾਬ ਗੁਰੂ ਨਾਨਕ ਸਾਹਿਬ ਦੇ ਪੁੱਤਰਾਂ ਨੇ ਦਿੱਤਾ। ਕਹਿੰਦੇ ਵੀ ਪਹਿਲੀ ਗੱਲ ਤੇ ਰਾਤ ਦਾ ਸਮਾਂ, ਦੂਸਰੀ ਗੱਲ ਜੇ ਕੰਧ ਬਣਵਾਉਣੀ ਵੀ ਹੈ ਤਾਂ ਕਾਰੀਗਰਾਂ ਤੋਂ ਬਣਵਾ ਲਓ, ਕਿਉਂਕਿ ਉਹਨਾਂ ਨੂੰ ਆਪਣੀ ਉੱਚੀ ਜਾਤੀ ਦਾ ਵੀ ਮਾਣ ਸੀ ਨਾ, ਵੀ ਕਈ ਵਾਰ ਲੱਗਦਾ ਵੀ ਅਸੀਂ ਇਹ ਕੰਮ ਕਿਉਂ ਕਰੀਏ। ਕੱਲ੍ਹ ਮੈਂ ਘਰੇ ਦੋ ਤਿੰਨ ਕੰਮ ਕਰਦਾ ਸੀ ਤੇ ਮੈਂ ਕੁਦਰਤੀ ਨਾ ਲਾਈਵ ਹੋ ਗਿਆ, ਮੈਂ ਵੀਡੀਓ ਬਣਾਉਣ ਲੱਗ ਪਿਆ। ਮੈਂ ਕਿਹਾ ਭਾਈ ਮੈਂ ਤੇ ਦੱਸ ਰਿਹਾ, ਤੇ ਬਹੁਤੇ ਪ੍ਰਚਾਰਕ ਤੇ ਦੱਸਦੇ ਨਹੀਂ, ਵੀ ਜੇ ਦੱਸਾਂਗੇ ਲੋਕਾਂ ਨੇ ਕਹਿਣਾ ਵੀ ਤੇ ਗਰੀਬ ਜਿਹਾ ਪ੍ਰਚਾਰਕ ਹੈ, ਇਹਦੀ ਕਥਾ ਸੁਣ ਕੇ ਕੀ ਕਰਨਾ। ਪਰ ਮੈਂ ਕਿਹਾ ਇੱਕ ਗੱਲ ਤੁਹਾਨੂੰ ਦੱਸ ਦਿਆਂ, ਜੇ ਘਰ ਦੇ ਕੰਮ ਆਪ ਕਰੋਗੇ ਨਾ, ਛੋਟੇ ਛੋਟੇ ਕੰਮ, ਇੱਕ ਤੇ ਪੈਸਿਆਂ ਦੀ ਬਚਤ ਹੋਏਗੀ ਤੇ ਦੂਸਰਾ ਕੰਮ ਕਰਕੇ ਸਕੂਨ ਮਿਲੇਗਾ ਤੇ ਤੀਸਰਾ ਅਸੀਂ ਬਿਮਾਰੀਆਂ ਤੋਂ ਬਚਾਂਗੇ। ਇਹਦੀਆਂ ਨਾ ਵੀ ਨਹੀਂ ਤੇ ਰਾਗੀ ਗ੍ਰੰਥੀ ਪ੍ਰਚਾਰਕ ਵਿਚਾਰੇ ਹੈ ਤੇ ਉਹਨਾਂ ਦੀ ਡਿਊਟੀ ਹੈ ਜੋ ਕੰਮ ਕਰਦੇ। ਮੈਂ ਨਹੀਂ ਕਹਿੰਦਾ ਵੀ ਕਿਰਤ ਨਹੀਂ, ਉਹ ਕੀ ਹੁੰਦਾ ਜਦੋਂ ਸਰੀਰ ਦੀ ਕਸਰਤ ਨਹੀਂ ਹੁੰਦੀ ਤੇ ਬਿਮਾਰ ਪੈ ਜਾਣੇ। ਸਿਆਣੇ ਕਹਿੰਦੇ ਵੀ ਮੁੜਕਾ ਤੇ ਨਿਕਲਦੇ ਨਹੀਂ ਸਰੀਰ ਦੇ ਵਿੱਚੋਂ। ਖੈਰ, ਤੇ ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਵੀ ਪਹਿਲੀ ਗੱਲ ਤੇ ਅੱਧੀ ਰਾਤ ਦਾ ਸਮਾਂ, ਹੁਣ ਰਾਤ ਨੂੰ ਕੰਧ ਕੱਢਣੀ ਦੱਸੋ ਇਹ ਕਿਹੜੀ ਸਮਝ ਵਾਲੀ ਗੱਲ ਹੈ? ਤੇ ਦੂਸਰਾ ਕੋਈ ਨਾ ਜਦੋਂ ਸਵੇਰ ਹੋਏਗਾ ਤੇ ਕੰਧ ਨਿਕਲ ਜਾਣੀ ਹੈ, ਉਹ ਵੀ ਅਸੀਂ ਨਹੀਂ ਕੱਢ ਸਕਦੇ, ਕਿਸੇ ਕਾਰੀਗਰ ਤੋਂ ਕਢਾ ਲੇ। ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਉਹਨਾਂ ਦੇ ਜਵਾਬ ਸੁਣੇ ਤੇ ਮਹਾਰਾਜ ਚੁੱਪ ਕਰ ਗਏ ਤੇ ਸਤਿਗੁਰਾਂ ਨੇ ਭਾਈ ਲਹਿਣੇ ਨੂੰ ਆਵਾਜ਼ ਮਾਰੀ, ਕਹਿੰਦੇ ਲਹਿਣਿਆ ਗੱਲ ਸੁਣ। ਕਹਿੰਦੇ, ਹਾਂ ਜੀ ਮਹਾਰਾਜ ਦੱਸੋ। ਤੇ ਕਹਿੰਦੇ, ਭਾਈ ਧਰਮਸ਼ਾਲਾ ਦੀ ਕੰਧ ਡਿੱਗ ਗਈ ਹੈ। ਕਹਿੰਦਾ, ਮਹਾਰਾਜ ਫਿਰ ਕੀ ਕਰੀਏ? ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਭਾਈ ਹੁਣੇ ਬਣਾਉਣੀ ਸ਼ੁਰੂ ਕਰੋ। ਉਧਰੋਂ ਬਾਰਿਸ਼ ਪੈ ਰਹੀ ਹੈ, ਬਹੁਤ ਜ਼ਿਆਦਾ ਤੇਜ਼ ਹਵਾ ਚੱਲਦੀ ਹੈ, ਮੀਂਹ ਪੈ ਰਿਹਾ ਹੈ। ਤੇ ਭਾਈ ਲਹਿਣਾ ਜੀ ਨੇ ਇੱਕ ਵਾਰੀ ਵੀ ਜਵਾਬ ਨਹੀਂ ਦਿੱਤਾ ਪੁੱਤਰਾਂ ਦੀ ਤਰ੍ਹਾਂ, ਕਿਉਂਕਿ ਬਾਣੀ ਵਿੱਚ ਜ਼ਿਕਰ ਆਉਂਦਾ ਨਾ, ਦਿਲ ਖੋਟੇ ਆਕੀ ਫਿਰਨ, ਬਨ ਭਾਰ ਉਚਾਇਨ ਸਟੀਐ, ਪੁੱਤਰੀ ਕੌਲ ਨਾ ਪਾਲਿਓ। ਗੁਰੂ ਦਾ ਪੁੱਤਰ ਕੌਣ ਹੈ? ਜਿਹੜਾ ਗੁਰੂ ਦੇ ਬਚਨਾਂ ਨੂੰ ਮੰਨਦਾ ਹੈ। ਗੁਰੂ ਦੇ ਪੁੱਤਰਾਂ ਨੇ ਗੁਰੂ ਦੇ ਬਚਨਾਂ ਨੂੰ ਨਹੀਂ ਮੰਨਿਆ ਤੇ ਉਹਨਾਂ ਨੂੰ ਗੁਰੂ ਘਰ ਵਿੱਚ ਮਾਣ ਨਹੀਂ ਮਿਲਿਆ। ਇਹ ਗੱਲ ਵੱਖਰੀ ਹੈ ਵੀ ਬਾਅਦ ਵਿੱਚ ਉਹ ਗੁਰੂ ਦੀ ਸ਼ਰਨ ਵਿੱਚ ਆਏ, ਪਰ ਸਾਡੇ ਵਿੱਚ ਇੱਕ ਲੌਬੀ ਇਦਾਂ ਦੀ ਵੀ ਜੰਮ ਪਈ ਜਿਹੜੀ ਗੁਰੂ ਨਾਨਕ ਸਾਹਿਬ ਜੀ ਦੇ ਪੁੱਤਰ ਸ੍ਰੀ ਚੰਦ ਨੂੰ ਗੁਰੂ ਨਾਨਕ ਤੋਂ ਵੀ ਵੱਡਾ ਦੱਸ ਰਹੀ ਹੈ। ਅਸੀਂ ਸ੍ਰੀ ਚੰਦ ਦੇ ਪੁਜਾਰੀ ਨਹੀਂ, ਅਸੀਂ ਗੁਰੂ ਨਾਨਕ ਸਾਹਿਬ ਦੇ ਪੁਜਾਰੀ ਹਾਂ। ਮੈਨੂੰ ਮਾਫ ਕਰਿਓ, ਹੋ ਸਕਦਾ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚ ਜੇ। ਅਸੀਂ ਸ੍ਰੀ ਚੰਦ ਦੇ ਸਿੱਖ ਨਹੀਂ, ਅਸੀਂ ਗੁਰੂ ਨਾਨਕ ਦੇ ਸਿੱਖ ਹਾਂ। ਤੇ ਜਦੋਂ ਭਾਈ ਲਹਿਣਾ ਜੀ ਨੂੰ ਆਵਾਜ਼ ਮਾਰੀ ਤੇ ਭਾਈ ਲਹਿਣਾ ਜੀ ਨੇ ਇੱਕ ਵਾਰੀ ਵੀ ਇਹ ਗੱਲ ਨਹੀਂ ਕਹੀ, ਮਹਾਰਾਜ ਅੱਧੀ ਰਾਤ ਦਾ ਸਮਾਂ ਹੈ, ਬਾਰਿਸ਼ ਪੈਂਦੀ ਪਈ ਹੈ ਤੇ ਨਾਲੇ ਪਾਣੀ ਜਦੋਂ ਮੀਂਹ ਪੈਂਦਾ ਹੋਵੇ ਤੇ ਗਾਰੇ ਵਿੱਚ ਇੱਟਾਂ ਕਿੱਥੋਂ ਖੜਨੀਆਂ ਨੇ, ਉਦੋਂ ਤੇ ਸੀਮਿੰਟ ਵੀ ਨਹੀਂ ਖੜਦਾ। ਬਸ ਮਹਾਰਾਜ ਦੇ ਬਚਨਾਂ ਨੂੰ ਸੱਤ ਕਰਕੇ ਮੰਨਿਆ ਤੇ ਭਾਈ ਲਹਿਣਾ ਜੀ ਉਸੇ ਵੇਲੇ ਉੱਠ ਖਲੋਤੇ ਤੇ ਕਰਤਾਰਪੁਰ ਦੀ ਧਰਮਸ਼ਾਲਾ ਦੀ ਕੰਧ ਦੀ ਉਸਾਰੀ ਵਿੱਚ ਲੱਗ ਗਏ। ਉਸੇ ਵੇਲੇ ਮੈਂ ਜਿਹੜੀ ਬੇਨਤੀ ਕਰਦਾ, ਪਏ ਕਬੂਲ ਖਸਮ ਨਾਲ ਜਾਂ ਘਾਲ ਮਰਦੀ ਘਾਲੀ। ਤੇ ਮਹਾਰਾਜ ਦੀ ਬਾਣੀ ਦਾ ਬਚਨ ਹੈ, ਹੁਕਮ ਮੰਨੀਐ ਹੋਵੇ ਪ੍ਰਵਾਨ, ਕਿਉਂਕਿ ਗੁਰੂ ਦਾ ਚਾਕਰ ਉਹ ਹੈ ਜਿਹੜਾ ਗੁਰੂ ਦੇ ਬਚਨਾਂ ਦੀ ਅਦੂਲੀ ਨਹੀਂ ਕਰਦਾ, ਵੀ ਜੋ ਗੁਰੂ ਨੇ ਕਹਿ ਦਿੱਤਾ ਉਹਨਾਂ ਬਚਨਾਂ ਨੂੰ ਸੱਤ ਕਰਕੇ ਮੰਨ ਲਿਆ। ਗੁਰੂ ਦੇ ਬਚਨ ਨੂੰ ਇਹ ਨਹੀਂ ਵੀ ਸਲਾਮ ਜਵਾਬ ਦੋ ਮੈਂ ਕਰ ਵੀ ਮਹਾਰਾਜ ਜੀ ਇਦਾਂ ਕਿੱਦਾਂ ਹੋ ਸਕਦਾ? ਕਹਿੰਦੇ ਭਾਈ ਲਹਿਣਾ ਜੀ ਕੰਧ ਕੱਢਦੇ ਤੇ ਕੰਧ ਦੁਬਾਰਾ ਫੇਰ ਢਹਿ ਜਾਂਦੀ ਹੈ, ਕਿਉਂਕਿ ਬਾਰਿਸ਼ ਪੈਂਦੀ ਸੀ ਨਾ, ਬਹੁਤ ਜ਼ਿਆਦਾ ਤੇਜ਼ ਮੀਂਹ ਸੀ ਤੇ ਫੇਰ ਕੱਢਣ ਲੱਗ ਜਾਂਦੇ ਹੈ। ਤੇ ਗੁਰਮੁਖੋ ਜਦੋਂ ਦਿਨ ਦਾ ਚੜ੍ਹਾਅ ਹੋਇਆ ਨਾ, ਤੇ ਭਾਈ ਲਹਿਣਾ ਜੀ ਨੇ ਉਦੋਂ ਤੱਕ ਗੁਰੂ ਦੀ ਕਿਰਪਾ ਨਾਲ ਕੰਧ ਉਸਾਰੀ ਦਿੱਤੀ। ਗੱਜ ਕੇ ਆਖੋ ਸਤਨਾਮ ਸ੍ਰੀ। ਬਹੁਤ ਸਾਖੀਆਂ ਆਉਂਦੀਆਂ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਵਿੱਚ, ਭਾਵੇਂ ਬਰਤਨ ਕੱਢਣ ਵਾਲੀ ਹੈ, ਭਾਵੇਂ ਦਰਖਤ ਤੋਂ ਮਠਿਆਈ ਝਾੜਨ ਵਾਲੀ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਦਰਖਤਾਂ ਨੂੰ ਮਠਿਆਈ ਲੱਗਦੀ ਹੈ, ਪਰ ਗੱਲ ਗੁਰੂ ਦੇ ਹੁਕਮ ਨੂੰ ਮੰਨਣ ਦੀ ਹੈ। ਤੇ ਐਸਾ ਗੁਰੂ ਦਾ ਹੁਕਮ ਮੰਨਿਆ ਤੇ ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਤੋਂ ਬਾਅਦ ਗੁਰਤਾ ਗੱਦੀ ਦੀ ਦਾਤ ਭਾਈ ਲਹਿਣਾ ਜੀ ਨੂੰ ਦੇ ਕੇ ਗੁਰ ਅੰਗਦ ਬਣਾ ਦਿੱਤਾ। ਸਿੱਖਾਂ ਪੁੱਤਰਾਂ ਘੋਖ ਕੈ ਸਭ ਉਮਤ ਵੇਖਿਓ ਜੇ ਕਿਉਣ, ਜਾਸ ਦੋਸਤਾ ਲਹਿਣਾ ਟਕਿਉਣ। ਪਰ ਇਹ ਬਖਸ਼ਿਸ਼ ਐਵੇਂ ਨਹੀਂ ਮਿਲੀ। 7 ਸਾਲ ਭਾਈ ਲਹਿਣਾ ਜੀ ਨੇ ਗੁਰੂ ਦੇ ਹੁਕਮ ਵਿੱਚ ਤੁਰ ਕੇ ਘਾਲ ਘਾਲੀ।
ਗੁਰੂ ਦੇ ਹੁਕਮ ਵਿੱਚ ਰਹਿ ਕੇ ਸੇਵਾ ਕੀਤੀ। ਇਸੇ ਤਰ੍ਹਾਂ ਕਹਿਣ ਲੱਗੇ ਮਹਾਰਾਜ, ਜਿਹੜਾ ਸਿੱਖ ਪ੍ਰੇਮ ਦੇ ਨਾਲ ਤੁਹਾਡੀ ਸੇਵਾ ਕਰਦਾ ਹੈ।
ਬਹੁਰ ਬਸਤ ਨ ਐਸੀ ਕੋਇ।
ਤਾਂ ਮਹਾਰਾਜ ਕੋਈ ਐਸੀ ਵਸਤੂ ਨਹੀਂ ਜਿਹੜੀ ਤੁਹਾਡੇ ਦਰ ਤੋਂ ਪ੍ਰਾਪਤ ਨਹੀਂ ਹੁੰਦੀ, ਕਿਉਂਕਿ ਗੁਰੂ ਤੇ ਸਮਰੱਥ ਹੈ ਨਾ। ਦਾਤ ਸਾਨੂੰ ਹਰੇਕ ਮਿਲਣੀ ਹੈ, ਪਰ ਆਪਣੇ ਆਪ ਨੂੰ ਉਸ ਦਾਤ ਦੇ ਪਾਤਰ ਬਣਾਉਣਾ ਪੈਣਾ, ਕਿਉਂਕਿ ਜੇ ਭਾਂਡਾ ਹੋਏਗਾ ਤਾਂ ਹੀ ਵਸਤੂ ਪਏਗੀ ਨਾ। ਮਹਾਰਾਜ ਕਹਿੰਦੇ ਭਾਂਡਾ ਧੋਵੋ ਬੈਸ ਧੂਪ ਦੇਵੋ ਤਉ ਦੂਧੇ ਕੋ ਜਾਵੋ। ਹੁਣ ਜੇ ਭਾਂਡਾ ਸਾਡਾ ਪਹਿਲੀ ਵਿਕਾਰਾਂ ਨਾਲ ਭਰਿਆ, ਫਿਰ ਗੁਰੂ ਦੀ ਬਖਸ਼ਿਸ਼ ਕਿੱਥੋਂ ਟਿਕਣੀ ਹੈ? ਇਸ ਕਰਕੇ ਜਿਤੜੇ ਫਲ ਮਨ ਬਾਸੀਐ ਤਿਤੜੇ ਸਤਿਗੁਰ ਪਾਸ। ਤੇ ਜਿਹੜਾ ਗੁਰੂ ਕਾ ਸਿੱਖ ਭਾਵਨਾ ਦੇ ਨਾਲ ਸੇਵਾ ਕਰਦਾ ਹੈ, ਕੋਈ ਵੀ ਐਸੀ ਦਾਤ ਨਹੀਂ ਹੈ ਜਿਹੜੀ ਗੁਰੂ ਦੇ ਦਰ ਤੋਂ ਪ੍ਰਾਪਤ ਨਾ ਹੋਵੇ।
ਜੋ ਸਿੱਖ ਤੁਮਰੋ ਲਹੈ ਨ ਸੋਏ।
ਤੇ ਮਹਾਰਾਜ ਐਸੀ ਕਿਹੜੀ ਦਾਤ ਹੈ ਜਿਹੜੀ ਤੁਹਾਡੇ ਦਰ ਤੋਂ ਤੁਹਾਡੇ ਸਿੱਖ ਨੂੰ ਪ੍ਰਾਪਤ ਨਹੀਂ ਹੁੰਦੀ? ਪਰ ਅਜੋਕੇ ਸਮੇਂ ਦਾ ਸਿੱਖ ਗੁਰੂ ਤੇ ਭਰੋਸਾ ਨਹੀਂ ਕਰਦਾ। ਅੱਜ ਅਸੀਂ ਕਹਿੰਦੇ ਹਾਂ ਅਖੰਡ ਪਾਠ ਗੁਰੂ ਗ੍ਰੰਥ ਸਾਹਿਬ ਜੀ ਦੇ ਕਰਾਈਏ, ਸਹਿਜ ਪਾਠ ਗੁਰੂ ਗ੍ਰੰਥ ਸਾਹਿਬ ਜੀ ਦੇ ਕਰਾਈਏ, ਮਰਨੇ ਪਰਨੇ ਤੇ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਦਾ ਹੋਵੇ, ਪਰ ਅਸੀਂ ਦਾਤਾਂ ਲਈ ਕਿਸੇ ਹੋਰ ਦੇ ਦਰ ਤੇ ਜਾ ਕੇ ਝੋਲੀਆਂ ਅੱਡੀਏ, ਕਿਸੇ ਪੀਰ ਫਕੀਰ ਦੇ ਜਾ ਕੇ। ਬਾਣੀ ਵਿੱਚ ਜ਼ਿਕਰ ਆਉਂਦਾ ਨਾ, ਰੇ ਜੀ ਨਿਲੱਜ ਲਾਜ ਤੋਇ ਨਾਹੀ, ਵੀ ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਆਪਣੇ ਸਮਰੱਥ ਗੁਰੂ। ਅੱਜ ਬਹੁਤਿਆਂ ਨੂੰ ਪੁੱਛੋ ਉੱਥੇ ਕਿਉਂ ਜਾਂਦੇ ਆ? ਕਹਿੰਦੇ ਜੀ ਕੀ ਕਰੀਏ, ਘਰ ਵਿੱਚ ਕੋਈ ਔਲਾਦ ਨਹੀਂ। ਅਸਾਂ ਗੁਰੂ ਨੇ ਦਾਤ ਨਹੀਂ ਦੇਣੀ। ਉਹ ਗੁਰੂ ਦਾ ਹੁਕਮ ਮੰਨ, ਜੇ ਗੁਰੂ ਦੀ ਰਜ਼ਾ ਵਿੱਚ ਔਲਾਦ ਨਾ ਵੀ ਹੋਵੇ ਤਾਂ ਵੀ ਗੁਰੂ ਦੇ ਭਾਣੇ ਨੂੰ ਸੱਦ ਕਰਕੇ ਮੰਨੀ। ਇੱਥੇ ਲਾਲਚ ਬਸ ਹੋ ਕੇ ਗੁਰੂ ਦਾ ਬੂਹਾ ਛੱਡ ਕੇ ਦੂਸਰੇ ਦੇ ਦਰ ਤੇ ਨਹੀਂ ਜਾਣਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਰਿਹਾ। ਮਹਾਰਾਜ ਦੇ ਬਚਨ ਪੜ੍ਹੋ, ਸੁਆਮੀ ਕੇ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਕਹਿੰਦੇ ਬੰਦਿਆ ਤੇਰੇ ਨਾਲ ਤਾਂ ਕੁੱਤਾ ਵਫਾਦਾਰ ਹੈ ਜਿਹੜਾ ਆਪਣੇ ਮਾਲਕ ਦੇ ਬੂਹੇ ਨੂੰ ਛੱਡ ਕੇ ਨਹੀਂ ਜਾਂਦਾ। ਭਗਤ ਜੀ ਨੇ ਆਖਿਆ ਸੀ ਨਾ, ਫਰੀਦਾ ਬਾਰ ਪਰਾਇਆ ਬੈਸਨਾ ਸਾਈਂ ਮੁਝੇ ਨਾ ਦੇ, ਜੇ ਤੂੰ ਏਵੈ ਰਖਸੀ ਜੀਉ ਸਰੀਰੋ ਲੈ। ਕਿਉਂਕਿ ਗੁਰੂ ਦਾ ਸਿੱਖ ਕਦੇ ਗੁਰੂ ਤੇ ਭਰੋਸਾ ਨਹੀਂ ਛੱਡਦਾ। ਤੁਸੀਂ ਅੱਜ ਦੇ ਦਿਨ ਦਾ ਇਤਿਹਾਸ ਪੜ੍ਹੋ, 12 ਸਤੰਬਰ 1897 ਵਿੱਚ ਸਾਰਾਗੜ੍ਹੀ ਦੀ ਲੜਾਈ ਹੋਈ। ਸਮਾਂ ਥੋੜ੍ਹਾ, ਮੈਂ ਸੰਖੇਪ ਵਿੱਚ ਹੀ ਬੇਨਤੀ ਕਰਨੀ ਹੈ। ਸ਼ਾਇਦ ਸਾਡੇ ਭਾਰਤ ਵਿੱਚ ਜਾਂ ਸਾਡੇ ਪੰਜਾਬ ਦੇ ਸਕੂਲਾਂ ਵਿੱਚ ਤਾਂ ਸਾਰਾਗੜ੍ਹੀ ਦਾ ਇਤਿਹਾਸ ਨਾ ਪੜ੍ਹਾਇਆ ਜਾਂਦਾ ਹੋਵੇ, ਪਰ ਵਿਦੇਸ਼ਾਂ ਵਿੱਚ ਇਹ ਇਤਿਹਾਸ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈ, ਕਿਉਂਕਿ ਦੁਨੀਆ ਦੀਆਂ ਜਿਹੜੀਆਂ ਪ੍ਰਮੁੱਖ ਲੜਾਈਆਂ ਨੇ ਨਾ, ਉਹਨਾਂ ਵਿੱਚੋਂ ਸੱਤਵਾਂ ਸਥਾਨ ਹੈ ਸਾਰਾਗੜ੍ਹੀ ਦੀ ਲੜਾਈ ਦਾ। 21 ਸਿੰਘ ਨੇ ਜਿਹੜੇ ਬ੍ਰਿਟਿਸ਼ ਸਰਕਾਰ ਦੀ ਨੌਕਰੀ ਕਰਦੇ ਆ, ਕਿਉਂਕਿ ਇਹ ਪਹਾੜੀਆਂ ਦੇ ਵਿਚਕਾਰ ਪੈ ਜਾਂਦਾ ਸਾਰਾਗੜ੍ਹੀ। ਉੱਥੇ ਇਹ ਗੁਰੂ ਕੇ ਸਿੱਖ ਅੰਗਰੇਜ਼ ਸਰਕਾਰ ਦੀ ਨੌਕਰੀ ਕਰਦੇ ਸਨ ਤੇ ਜਦੋਂ 10,000 ਅਫਗਾਨੀ ਤੇ ਹੋਰ ਫੌਜਾਂ ਨੇ ਰਲ ਕੇ ਇਸ ਸਾਰਾਗੜ੍ਹੀ ਨੂੰ ਘੇਰਾ ਪਾਇਆ। ਹੁਣ ਇਤਿਹਾਸ ਕਹਿੰਦਾ ਵੀ ਇਹਨਾਂ ਨੇ ਇਹਨਾਂ ਨੂੰ ਬੜੀਆਂ ਆਫਰਾਂ ਵੀ ਦਿੱਤੀਆਂ, ਬੜੇ ਲਾਲਚ ਵੀ ਦਿੱਤੇ, ਨਾਲ ਇਹ ਵੀ ਕਿਹਾ ਵੀ ਤੁਹਾਡੇ ਨਾਲ ਸਾਡੀ ਕੋਈ ਲੜਾਈ ਨਹੀਂ, ਸਾਡੀ ਲੜਾਈ ਹੈ ਅੰਗਰੇਜ਼ਾਂ ਦੇ ਨਾਲ। ਪਰ ਤੁਸੀਂ ਵੇਖੋ ਸਿੱਖਾਂ ਦੀ ਵਫਾਦਾਰੀ ਵੇਖੋ, ਸਿੱਖਾਂ ਦੀ ਵਫਾਦਾਰੀ ਤੇ ਕਿਸੇ ਨੇ ਸ਼ੱਕ ਨਹੀਂ ਕੀਤਾ। ਭਾਵੇਂ ਸਿੱਖ ਕੋਈ ਵੀ ਨੌਕਰੀ ਕਰਦਾ ਹੋਵੇ ਪਰ ਵਫਾਦਾਰ ਰਹਿੰਦਾ। ਉਹਨਾਂ ਨੇ ਆਖਿਆ ਵੀ ਠੀਕ ਹੈ, ਤੁਸੀਂ ਸਾਨੂੰ ਲਾਲਚ ਦਿੰਦੇ ਹੋ, ਪਰ ਸਾਡਾ ਧਰਮ ਸਾਨੂੰ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ। ਭਾਵੇਂ ਅਸੀਂ ਨੌਕਰੀ ਕਰਦੇ ਹਾਂ, ਪਰ ਸਾਡਾ ਧਰਮ ਸਾਨੂੰ ਵਫਾਦਾਰੀ ਕਰਨੀ ਸਿਖਾਉਂਦਾ। ਤੇ ਦੂਸਰੀ ਗੱਲ, ਇਹ ਇਲਾਕਾ ਕਿਸੇ ਸਮੇਂ ਸਾਡੇ ਜਰਨੈਲਾਂ ਦੇ ਕੋਲ ਹੁੰਦਾ ਸੀ, ਸਾਡੇ ਜਰਨੈਲਾਂ ਨੇ ਇਹ ਇਲਾਕਾ ਜਿੱਤਿਆ ਸੀ। ਇੱਦਾਂ ਤੁਸੀਂ ਇਸ ਇਲਾਕੇ ਤੇ ਜਿਹੜਾ ਕਬਜ਼ਾ ਨਹੀਂ ਕਰ ਸਕਦੇ ਤੇ ਤੁਹਾਨੂੰ ਸਾਡੇ ਨਾਲ ਲੜਨਾ ਪੈਣਾ। ਤੁਸੀਂ ਅੰਦਾਜ਼ਾ ਲਾਓ ਵੀ ਇੱਕ ਪਾਸੇ 21 ਸਿੱਖ ਨੇ ਤੇ ਦੂਸਰੇ ਪਾਸੇ 10,000 ਦੀ ਫੌਜ ਹੈ। ਕੀ 10,000 ਦੇ ਨਾਲ 21 ਲੜ ਸਕਦੇ ਹੈ? ਪਰ ਉਹਨਾਂ ਨੂੰ ਗੁਰੂ ਤੇ ਭਰੋਸਾ ਹੈ, ਅਸੀਂ ਉਸ ਗੁਰੂ ਦੇ ਸਿੱਖ ਹਾਂ ਜਿਹੜਾ ਗੁਰੂ 40 ਸਿੰਘਾਂ ਨਾਲ 10 ਲੱਖ ਫੌਜ ਦਾ ਟਾਕਰਾ ਕਰ ਗਿਆ। 1.25 ਲੱਖ ਸੇ ਏਕ ਲੜਾਊਂ, ਤਵੈ ਗੋਬਿੰਦ ਸਿੰਘ ਨਾਮ ਕਹਾਊਂ। ਤਾਂ ਇਤਿਹਾਸ ਕਹਿੰਦਾ ਇਹਨਾਂ ਨੇ ਜਦੋਂ ਸਾਰਾਗੜ੍ਹੀ ਤੇ ਹਮਲਾ ਕੀਤਾ ਤਾਂ ਗੁਰੂ ਕੇ 21 ਸਿੱਖ ਅੰਤਮ ਸਾਹ ਤੱਕ ਲੜਦੇ ਰਹੇ। ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਇਹਨਾਂ ਨੇ ਲੜਾਈ ਲੜੀ। ਅਖੀਰ ਜਦੋਂ ਇਸ ਗੁਰੂ ਕੇ ਸਿੱਖ ਸ਼ਹੀਦ ਹੋਏ, ਕਿਉਂਕਿ ਹੌਲਦਾਰ ਈਸਰ ਸਿੰਘ ਦੀ ਅਗਵਾਈ ਵਿੱਚ ਇਹਨਾਂ ਨੇ ਇਹ ਲੜਾਈ ਲੜੀ ਤੇ ਦੁਨੀਆ ਵਿੱਚ ਬਹੁਤ ਵੱਡੀ ਮਿਸਾਲ ਕਾਇਮ ਕੀਤੀ। ਅੱਜ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਜਿੱਥੇ ਗੁਰਦੁਆਰਾ ਬਣਿਆ, ਉੱਥੇ ਬਹੁਤ ਵੱਡੀਆਂ ਯਾਦਗਾਰਾਂ ਬਣੀਆਂ ਨੇ। ਅੱਜ ਵੀ ਸਾਰਾਗੜ੍ਹੀ ਦਾ ਇਤਿਹਾਸ ਜਦੋਂ ਦੁਨੀਆ ਵਿੱਚ ਸੁਣਾਇਆ ਜਾਂਦਾ ਹੈ ਤਾਂ ਦੁਨੀਆ ਦੇ ਲੋਕ ਇਸ ਗੱਲ ਦਾ ਮਾਣ ਕਰਦੇ ਹੈ, ਫਖਰ ਕਰਦੇ ਹੈ ਕਿ ਸਿੱਖਾਂ ਵਰਗੀ ਕੋਈ ਕੌਮ ਨਹੀਂ ਹੈ, ਕਿਉਂਕਿ ਸਿੱਖ ਜਿਹੜੇ 21 ਸਿੰਘਾਂ ਨੇ, 21 ਫੌਜੀਆਂ ਨੇ 21 ਸਿਪਾਹੀਆਂ ਨੇ 10,000 ਫੌਜ ਦਾ ਮੁਕਾਬਲਾ ਕੀਤਾ। ਆਓ ਅੱਜ ਉਹਨਾਂ ਮਹਾਨ ਸ਼ਹੀਦਾਂ ਨੂੰ ਚੇਤੇ ਕੀਤਾ ਜਾ ਰਿਹਾ ਹੈ। ਯਤਨ ਕਰੀਏ ਵੀ ਸਾਰਾਗੜ੍ਹੀ ਦਾ ਜਿਹੜਾ ਇਤਿਹਾਸ ਹੈ, ਉਹ ਆਪਾਂ ਜ਼ਰੂਰ ਆਪ ਪੜ੍ਹੀਏ, ਆਪਣੇ ਬੱਚਿਆਂ ਨੂੰ ਪੜ੍ਹਾਈਏ, ਤਾਂ ਜੋ ਸਾਨੂੰ ਆਪਣੇ ਇਤਿਹਾਸ ਤੇ ਮਾਣ ਹੋਵੇ, ਅਸੀਂ ਪ੍ਰਾਊਡ ਫੀਲ ਕਰੀਏ ਕਿ ਸਾਡੇ ਤੇ ਉਹ ਹੈ ਜਿਹੜੇ 1.25 ਲੱਖ ਨਾਲ ਕੱਲੇ ਕੱਲੇ ਲੜ ਜਾਂਦੇ ਹੈ। ਸੋ ਸਾਡੀਆਂ ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਸਿਲੇਬਸ ਦੇ ਵਿੱਚ ਇਹ ਇਤਿਹਾਸ ਜਿਹੜਾ ਲਾਜ਼ਮੀ ਕੀਤਾ ਜਾਵੇ। ਵਿਦੇਸ਼ਾਂ ਵਿੱਚ ਜ਼ਰੂਰ ਇਹ ਇਤਿਹਾਸ ਪੜ੍ਹਾਇਆ ਜਾਂਦਾ ਹੈ। ਅੰਗਰੇਜ਼ ਅੱਜ ਇਸ ਗੱਲ ਕਰਕੇ ਸਿੱਖਾਂ ਦਾ ਮਾਣ ਸਨਮਾਨ ਕਰਦੇ ਹੈ ਵੀ ਭਾਵੇਂ ਉਹ ਨੌਕਰੀ ਕਰਦੇ ਸਨ, ਪਰ ਉਹਨਾਂ ਨੇ ਆਪਣਾ ਧਰਮ ਨਿਭਾਇਆ, ਉਹਨਾਂ ਨੇ ਕਿਸੇ ਦੀ ਅਧੀਨਗੀ ਕਬੂਲ ਨਹੀਂ ਕੀਤੀ। ਆਓ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਆਪ ਸੰਗਤਾਂ ਨਾਲ ਪਾਵਨ ਇਤਿਹਾਸ ਦੀ ਸਾਂਝ ਪਾਉਂਦਿਆਂ ਬੜੀਆਂ ਹੀ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ, ਜ਼ਰੂਰ ਮੇਰੇ ਧਿਆਨ ਵਿੱਚ ਲਿਆ ਦਿਆ ਕਰੋ, ਕਿਉਂਕਿ ਮੈਂ ਤੁਹਾਡੀਆਂ ਬੱਚਿਆਂ ਵਰਗਾ, ਤੁਹਾਡੇ ਤੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਅਜੇ ਮੈਂ ਵੀ ਬਹੁਤ ਕੁਝ ਸਿੱਖਣਾ ਹੈ, ਅਜੇ ਮੈਂ ਵੀ ਬਹੁਤ ਕੁਝ ਜਾਣਨਾ ਹੈ, ਪਰ ਯਤਨ ਕਰੀਏ ਵੀ ਜਿਹੜਾ ਕੋਈ ਇਤਿਹਾਸਕ ਦਿਨ ਆਉਂਦਾ ਹੈ, ਜੇ ਬਹੁਤੀ ਜਾਣਕਾਰੀ ਨਹੀਂ, ਥੋੜ੍ਹੀ ਥੋੜ੍ਹੀ ਜਾਣਕਾਰੀ ਉਹਦੇ ਬਾਰੇ ਜ਼ਰੂਰ ਆਪਾਂ ਸਾਂਝੀ ਕਰੀਏ। ਹੁਣ ਅੱਜ ਪਤਾ ਤੇ ਸਾਨੂੰ ਲੱਗੇ ਨਾ ਵੀ ਸਾਰਾਗੜ੍ਹੀ ਦਾ ਇਤਿਹਾਸ ਕੀ ਹੈ, ਕੀ ਲੜਾਈ ਹੋਈ ਸੀ, ਕਦੋਂ ਹੋਈ ਸੀ, ਫਿਰ ਸਾਡੇ ਅੰਦਰ ਪੜ੍ਹਨ ਦੀ ਇੱਛਾ ਪੈਦਾ ਹੋਏਗੀ। ਸੋ ਜ਼ਰੂਰ ਯਤਨ ਕਰਿਆ ਕਰੋ। ਕੋਈ ਬਹੁਤੀਆਂ ਮਹਿੰਗੀਆਂ ਕਿਤਾਬਾਂ ਨਹੀਂ, ਥੋੜ੍ਹੇ ਥੋੜ੍ਹੇ ਪੈਸੇ ਵਿੱਚ ਇਹ ਇਤਿਹਾਸਕ ਕਿਤਾਬਾਂ ਜਿਹੜੀਆਂ ਮਿਲ ਜਾਂਦੀਆਂ ਨੇ। ਸ਼੍ਰੋਮਣੀ ਗੁਰਦੁਆਰਾ ਕਮੇਟੀ ਵੱਲੋਂ ਵੀ ਜਾਂ ਜਿਹੜੇ ਸਿੱਖ ਮਿਸ਼ਨਰੀ ਕਾਲਜਾਂ ਵੱਲੋਂ ਬਹੁਤ ਘੱਟ ਰੇਟ ਤੇ ਇਹ ਇਤਿਹਾਸ ਦੀਆਂ ਜਿਹੜੀਆਂ ਕਿਤਾਬਾਂ ਛਾਪ ਕੇ ਵੰਡੀਆਂ ਜਾਂਦੀਆਂ ਨੇ। ਜ਼ਰੂਰ ਆਪ ਪੜ੍ਹੋ ਤੇ ਆਪਣੇ ਬੱਚਿਆਂ ਨੂੰ ਪੜ੍ਹਾਓ, ਤਾਂ ਜੋ ਅਸੀਂ ਆਪਣੇ ਇਤਿਹਾਸ ਤੇ, ਆਪਣੇ ਮਹਾਨ ਸੂਰਮਿਆਂ ਤੇ ਮਾਣ ਕਰ ਸਕੀਏ। ਆਓ ਆਪ ਜੀ ਇਸੇ ਤਰ੍ਹਾਂ ਸਤਿਗੁਰਾਂ ਦੀ ਪਾਵਨ ਗੋਦ ਵਿੱਚ ਬੈਠ ਕਰਕੇ ਗੁਰਦੁਆਰਾ ਗੁਰਸਾਗਰ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਇੰਦਰਪਾਲ ਸਿੰਘ ਜੀ, ਭਾਈ ਅਮਰਜੀਤ ਸਿੰਘ ਜੀ ਅਤੇ ਉਹਨਾਂ ਦੇ ਸਮੁੱਚੇ ਜਥੇ ਪਾਸੋਂ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ, ਇਲਾਹੀ ਬਾਣੀ ਦੇ ਕੀਰਤਨ ਸਰਵਣ ਕਰੋ ਜੀ। ਸਾਰੇ ਅਦਬ ਸਤਿਕਾਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।